ਦੀ ਧਰਤੀ ਤੇ ਬੂੰਦ-ਬੂੰਦ ਪਾਣੀ ਨੂੰ ਤਰਸੇ ਨੇ ਲੋਕ। ਸੋ ਸੋਮਾਲੀਆ ਅਤੇ ਬੰਗਲਾਦੇਸ਼ ਵਰਗਾ ਹੋਇਆ ਹਾਲ, ਬਿਜਲੀ, ਪਾਣੀ ਵਰਗੀਆਂ ਬੁਨਿਆਦੀ ਜ਼ਰੂਰਤਾਂ ਵੀ ਨਹੀਂ ਪੂਰੀਆਂ ਹੋ ਪਾ ਰਹੀਆਂ। ਸੋ ਮਾਮਲਾ ਅਮ੍ਰਿਤਸਰ ਦੇ ਨਿਊ ਪਵਨ ਨਗਰ ਦਾ, ਜਿੱਥੇ ਕਿ ਸਮਰਸੀਬਲ ਦੀ ਮੋਟਰ ਖਰਾਬ ਹੋਈ ਨੂੰ 1 ਹਫ਼ਤੇ ਤੋਂ ਵੱਧ ਦਾ ਸਮਾਂ ਹੋ ਗਿਆ। ਪਾਣੀ ਦੀ ਸਪਲਾਈ ਠੱਪ ਹੋਈ ਪਈ ਹੈ। 8 ਦਿਨਾਂ ਦੇ ਵਿੱਚ ਵੀ ਨਹੀਂ ਕੀਤੀ ਜਾ ਸਕੀ ਮੋਟਰ ਦੀ ਰਿਪੇਅਰ। ਨਾ ਹੀ ਪੀਣ ਵਾਲਾ ਪਾਣੀ ਹੈ ਅਤੇ ਨਾ ਹੀ ਘਰ ਦੇ ਕੰਮਾਂ ਦੇ ਲਈ ਲੋੜੀਂਦਾ ਪਾਣੀ। ਸੋ ਤਰਲੇ ਲੈਣ ਤੇ ਨਗਰ ਨਿਗਮ ਤੋਂ ਆਇਆ ਪਾਣੀ ਵਾਲਾ ਟੈਂਕਰ। ਸੋ ਇਲਾਕਾ ਨਿਵਾਸੀਆਂ ਦੇ ਵਿੱਚ ਭਾਰੀ ਰੋਸ ਵੀ ਪਾਇਆ ਜਾ ਰਿਹਾ ਹੈ। ਟੈਂਕਰ ਦੇ ਵਿੱਚ ਆਏ ਪਾਣੀ ਦੇ ਨਾਲ ਘਰ ਦੀ ਕਿਹੜੀ-ਕਿਹੜੀ ਜ਼ਰੂਰਤ ਪੂਰੀ ਕੀਤੀ ਜਾਵੇ? ਸੋ ਨਾਰਾਜ਼ ਹੋਏ ਇਲਾਕਾ ਨਿਵਾਸੀਆਂ ਨੇ ਆਉਂਦੀਆਂ ਨਗਰ ਨਿਗਮ ਚੋਣਾਂ ਦੇ ਵਿੱਚ ਬਾਈਕਾਟ ਕਰਨ ਦਾ ਅਲਟੀਮੇਟਮ ਵੀ ਦੇ ਦਿੱਤਾ ਹੈ।
10-12 ਦਿਨ ਤੋਂ ਤੇ ਸਾਰਾ ਗਲੀ ਮੁਹੱਲਾ ਸਾਰਾ ਪਰੇਸ਼ਾਨ ਹੈ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਹਾਲਤ ਮਾੜੀ ਹੋ ਚੁੱਕੀ ਹੈ, ਕਿਉਂਕਿ ਇੱਕ ਕੋਈ ਬਜ਼ੁਰਗ ਆ, ਉਹਨੂੰ ਦਵਾਈ ਦੀ, ਪਾਣੀ ਦੀ ਜ਼ਰੂਰਤ ਹੈ। ਜੇ ਸਾਫ਼ ਸਫਾਈ ਨਹੀਂ ਘਰ ਹੋਏਗੀ, ਕਿਸੇ ਦੇ ਘਰ 'ਚ ਵੀ ਕੋਈ ਵੀ ਮੇਡ ਵਗੈਰਾ ਕੰਮ ਤੇ ਨਹੀਂ ਆ ਰਹੀ, ਕਿਉਂਕਿ ਉਹ ਕਹਿੰਦੇ ਪਾਣੀ ਹੈ ਨਹੀਂ ਤੇ ਕਿੱਥੇ ਜਾਈਏ। ਕੁਝ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸ਼ਰਮ ਆਉਂਦੀਆਂ ਕਿ ਅਸੀਂ ਆਪਣੇ ਸ਼ਬਦਾਂ ਨਾਲ ਨਹੀਂ ਦੱਸ ਸਕਦੇ ਕਿ ਫਲੱਸ਼ ਵਾਸਤੇ, ਲੈਟਰਿਨ ਸਾਫ਼ ਕਰਨ ਵਾਸਤੇ, ਧੋਣ ਵਾਸਤੇ ਵੀ ਲੋਕਾਂ ਕੋਲ ਪਾਣੀ ਨਹੀਂ ਹੈ ਇਸ ਟਾਈਮ। ਤੇ ਇਹ ਲੋਕ ਕਹਿੰਦੇ ਕਿ ਅਸੀਂ ਤੁਹਾਨੂੰ ਟੈਂਕਰ ਦੇ ਦਿੱਤਾ ਹੈ ਤੇ ਟੈਂਕਰ ਦੇ ਨਾਲ ਵਰਤ ਲਓ। ਹੁਣ ਟੈਂਕਰ ਦੇ ਨਾਲ ਛੋਟਾ ਬੱਚਾ ਹੋਏਗਾ ਜਾਂ ਕੋਈ ਬਜ਼ੁਰਗ ਹੋਏਗਾ, ਉਹ ਆਪਣੀ ਟੈਂਕੀ 'ਚ ਪਾਣੀ ਭਰੇ, ਫੇਰ ਫਲੱਸ਼ 'ਚ ਪਾਣੀ ਲੈ ਕੇ ਆਏ। ਸਾਨੂੰ ਤਾਂ ਸ਼ਰਮ ਆਉਂਦੀ ਕਿ ਕਿਹੜੇ ਸ਼ਬਦ ਇਸਤੇਮਾਲ ਕਰੀਏ ਇਹਨਾਂ ਵਾਸਤੇ।
ਮਤਲਬ 10 ਦਿਨ ਤੋਂ ਪਾਣੀ ਇੱਥੇ ਆ ਨਹੀਂ ਰਿਹਾ ਔਰ ਹਰ 15 ਦਿਨ ਬਾਅਦ, 10 ਦਿਨ ਬਾਅਦ ਮੋਟਰ ਖਰਾਬ ਹੋ ਜਾਂਦੀ ਹੈ। ਔਰ ਅਸੀਂ ਜਿਹੜਾ ਠੇਕੇਦਾਰ ਹੈ ਇਹਦਾ ਬਲਵਿੰਦਰ ਸਿੰਘ ਜੀ, ਉਹਨਾਂ ਨੂੰ ਵੀ ਕਹਿੰਦੇ ਆ, ਜਿਹੜਾ ਇਲੈਕਟ੍ਰੀਸ਼ੀਅਨ ਹੈ ਟਿੰਕੂ, ਉਹਨੂੰ ਵੀ ਕਹਿੰਦੇ ਆ, ਜਿਹੜਾ ਇਹਦਾ ਜੇਈ ਸਾਹਿਬ ਨੇ ਦਿਲਬਾਗ ਸਿੰਘ ਜੀ, ਉਹਨਾਂ ਨੂੰ ਵੀ ਕਹਿੰਦੇ ਆ। ਔਰ ਉਸ ਤੋਂ ਬਾਅਦ ਇੱਥੇ ਲੋਕ, ਪਰ ਕੋਈ ਮਸਲਾ ਹੱਲ ਨਹੀਂ ਹੋਇਆ। ਇਹ ਪਾਈਪਾਂ ਉਤਰਾਂ ਦੀਆਂ ਉਤਰਾਂ ਪਈਆਂ। ਉਹ ਮੈਨੂੰ ਕਹਿੰਦੇ ਸੀ ਸ਼ਾਮਾਂ ਨੂੰ ਅਸੀਂ ਤੁਹਾਨੂੰ ਜਵਾਬ ਦੇਵਾਂਗੇ, ਅਸੀਂ ਤੁਹਾਡਾ ਸਮਾਧਾਨ ਕਰਾਂਗੇ, ਪਰ ਕੋਈ ਸਮਾਧਾਨ ਨਹੀਂ ਹੈਗਾ। ਅਸੀਂ ਕਹਿੰਦੇ ਆ ਬੋਰ ਨਵਾਂ ਕਰਾ ਦਿਓ, ਕਹਿੰਦੇ ਸੈਂਕਸ਼ਨ ਵਾਸਤੇ ਜਾਏਗਾ। ਤੇ ਜੇ 2 ਮਹੀਨੇ ਬੋਰ ਨਹੀਂ ਹੋਏਗਾ ਤੇ 2 ਮਹੀਨੇ ਪਾਣੀ ਨਹੀਂ ਆਏਗਾ। ਬੰਦੇ ਕਿੱਥੇ ਜਾਣਗੇ ਪਾਣੀ ਤੋਂ ਬਿਨਾਂ? ਫਿਰ ਅੱਗੋਂ ਇਹ ਕਹਿੰਦੇ ਕਿ ਟੈਂਕਰ ਲਵਾਤਾ ਤੁਹਾਨੂੰ। ਤੁਸੀਂ ਮੰਨਦੇ ਹੋ 21ਵੀਂ ਸਦੀ ਵਿੱਚ ਟੈਂਕਰ ਨਾਲ ਪਾਣੀ ਢੋਇਆ ਜਾ ਸਕਦਾ? ਕੋਈ ਬੰਦਾ ਮੈਨੂੰ ਦੱਸ ਦੇਵੇ ਵੀ ਅੱਜ 21ਵੀਂ ਸਦੀ 'ਚ ਪਾਣੀ ਟੈਂਕਰ ਨਾਲ ਢੋ ਕੇ ਅਸੀਂ ਟੈਂਕੀਆਂ 'ਚ ਪਾ ਦਈਏ, ਕੋਈ ਬੱਚੇ ਕਿੱਥੇ ਜਾਣਗੇ? ਨਾ ਇਹਨਾਂ ਦਾ ਕੋਈ ਪਾਣੀ ਦਾ ਪ੍ਰਬੰਧ ਹੈ, ਨਾ ਬਿਜਲੀ ਦਾ ਪ੍ਰਬੰਧ ਹੈ। ਇੱਕ ਟਰਾਂਸਫਾਰਮਰ ਲੱਗਾ ਹੈ, ਉਹ ਸਾਰੇ ਮਹੱਲੇ ਨੂੰ ਸਪਲਾਈ ਦੇ ਰਿਹਾ। ਭਾਜੀ ਨੇ ਪਹਿਲੇ ਸਾਰੀ ਗੱਲ ਦੱਸਤੀ ਹੈ।